ਅੱਜ ਅਸੀਂ ਮਾਲ ਧੋਂਦੇ ਪਏ ਹਾਂ। ਇਹ ਗੱਦਿਆਂ ਦੇ ਕਵਰ ਧੋਂਦੇ ਪਏ ਆਪਣੀ ਮਸ਼ੀਨ 'ਚ, ਤੇ ਇੱਧਰ ਗੱਦਿਆਂ ਦੇ ਕਵਰ ਲਾਹ ਕੇ ਰੱਖੇ ਪਏ ਆ, ਧੋਣੇ ਪਏ ਅਸੀਂ। ਇੱਧਰ ਚਾਨਣੀ ਪਰਦਾ ਕਵਰ ਵਾਸ਼ ਹੋਣ ਲੱਗਾ ਜੀ। ਤੇ ਇਸ ਦੇ ਨਾਲ ਹੀ ਤੁਹਾਨੂੰ ਵਿਖਾਉਣੇ ਆਪਾਂ, ਮੈਟਾਂ ਦੀ ਧੁਆਈ ਹੁੰਦੀ ਪਈ ਹੈ ਜੀ। ਹਾਂਜੀ, ਮਿਹਨਤ ਬਹੁਤ ਕਰਨੀ ਪੈਂਦੀ ਹੈ ਜੀ ਟੈਂਟ ਦੇ ਕੰਮ 'ਚ, ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਆਹ ਵੇਖੋ ਜੀ, ਅਸੀਂ ਅੱਜ ਮੈਟ ਧੋਂਦੇ ਪਏ ਹਾਂ ਤੇ ਆਹ ਆਪਣਾ ਹਾਥੀ ਖਲੋਤਾ ਜੀ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ ਇਸ ਕੰਮ ਦੇ ਵਿੱਚ, ਫੇਰ ਜਾ ਕੇ ਪੈਸੇ ਦਾ ਮੂੰਹ ਵੇਖੀਦਾ ਜੀ। ਆਹ ਵੇਖੋ ਜੀ, ਤੇ ਆਹ ਆਪਣੀ ਸ਼ੌਪ ਹੈ ਜੀ, Khalsa tent house. ਹਾਂਜੀ, ਆਹ ਦੇਖੋ ਜੀ, ਕਰੋ ਚੈੱਕ। ਆਹ ਆਪਣਾ ਮੇਨ ਕਾਊਂਟਰ ਲੱਗਾ ਹੋਇਆ ਜੀ। ਤੇ ਇਸ ਦੇ ਨਾਲ ਹੀ ਅਸੀਂ ਅੱਜ ਸਮਾਨ ਨਵਾਂ ਹੋਰ ਪਾ ਦੇ ਲੱਗੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ, ਹੁਣ ਸਾਡਾ ਸੀਜ਼ਨ ਆਉਂਦਾ ਪਿਆ ਜੀ, ਤੇ ਸਾਨੂੰ ਹਰ ਇੱਕ ਸੀਜ਼ਨ 2-3 ਲੱਖ ਰੁਪਈਆ ਲਾਉਣਾ ਪੈਂਦਾ ਜੀ, ਤੇ ਫੇਰ ਜਾ ਕੇ ਕੰਮ ਚੱਲਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰੇਕ ਵੈਰਾਈਟੀ ਨਵੀਂ ਤੋਂ ਨਵੀਂ ਆਉਂਦੀ ਪਈ ਆ, ਤੇ ਉਸ ਦੇ ਨਾਲ ਸਾਨੂੰ ਵੀ ਜ਼ਮਾਨੇ ਦੇ ਨਾਲ ਬਦਲਣਾ ਪੈਂਦਾ ਜੀ। ਤੇ ਜੇ ਅਸੀਂ ਪੁਰਾਣਾ ਸਮਾਨ ਹੀ ਰੱਖੀ ਰੱਖੀਏ ਤੇ ਮੰਨ ਲਓ ਵੀ ਫਿਰ ਨਹੀਂ ਕੰਮ ਚੱਲਦੇ ਜੀ। ਸਾਨੂੰ ਹਰੇਕ ਜ਼ਮਾਨੇ ਦੇ ਨਾਲ ਹੀ ਬਦਲਣਾ ਪੈਂਦਾ ਜੀ। ਹਾਂਜੀ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।